ਸਾਹਿਬ ਜੀਓ। ਜਤੀ ਸਤੀ ਚਿਰ ਜੀਵਣੀ, ਸਾਧਕ ਸਿੱਧ ਨਾਥ ਗੁਰ ਚੇਲੇ। ਦੇਵੀ ਦੇਵ ਰਿਖੀ ਸੁਰਾਂ, ਭੈਰੋਂ ਖੇਤਰਪਾਲ ਬਹੁ ਮੇਲੇ। ਗਣ ਗੰਧਰਬ ਅਪਛਰਾਂ, ਕਿੰਨਰ ਜੱਛ ਚਲਤ ਬਹੁ ਖੇਲੇ। ਰਾਕਸ਼ ਦਾਤੋਂ ਦੈਂਤ ਲਖ, ਅੰਦਰ ਦੂਜਾ ਭਾਉ ਦੁਹੇਲੇ। ਹਉਮੈ ਅੰਦਰ ਸਭ ਕੋ, ਗੁਰਮੁਖ ਸਾਧ ਸੰਗਤ ਰਸ ਕੀਲੇ। ਇਕ ਮਨ ਇਕ ਆਰਾਧਣਾ, ਗੁਰਮਤਿ ਆਪ ਗਵਾਈ ਸੁਹੇਲੇ। ਚੱਲਣ ਜਾਣ ਪਏ ਸਿਰ ਤੇਲੇ, ਚੱਲਣ ਜਾਣ ਪਏ ਸਿਰ ਤੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਇਹ ਹੈ ਪਾਵਨ ਪੌੜੀ ਭਾਈ ਗੁਰਦਾਸ ਸਾਹਿਬ ਜੀ ਦੀ ਪੰਜਵੀਂ ਵਾਰ ਦੀ, ਇਹ ਛੇਵੀਂ ਪੌੜੀ ਹੈ। ਪੰਜ ਪੌੜੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ ਜੀ, ਔਰ ਛੇਵੀਂ ਇਹ ਆਪਾਂ ਵਿਚਾਰਨੀ ਹੈ। ਭਾਈ ਗੁਰਦਾਸ ਸਾਹਿਬ ਜੀ ਦੇ ਕੋਲ ਗੁਰੂ ਕੇ ਕੁਝ ਸਿੱਖ ਬੈਠੇ, ਉਹਨਾਂ ਨੇ ਇੱਕ ਬਚਨ ਭਾਈ ਗੁਰਦਾਸ ਸਾਹਿਬ ਜੀ ਨੂੰ ਕੀਤਾ ਕਿ ਪੂਰੀ ਮਨੁੱਖਤਾ ਜਿਹੜੀ ਹੈ ਉਹ ਵਾਹਿਗੁਰੂ ਪਰਮੇਸ਼ਰ ਨੇ ਆਪ ਸਾਜੀ ਹੈ। ਸਾਰਿਆਂ ਦੇ ਵਿੱਚ ਉਹ ਵਾਹਿਗੁਰੂ ਪਰਮੇਸ਼ਰ ਆਪ ਮੌਜੂਦ ਹੈ, ਪੰਜ ਤੱਤ ਉਹਦੇ ਬਣਾਏ ਨੇ। ਫਿਰ ਧਰਮ ਦੀ ਦੁਨੀਆ ਦੇ ਵਿੱਚ ਵੀ ਕਿਸੇ ਬੰਦੇ ਨੂੰ ਚੰਗਾ, ਕਿਸੇ ਨੂੰ ਮਾੜਾ, ਕਿਸੇ ਨੂੰ ਗੁਰਮੁਖ, ਕਿਸੇ ਨੂੰ ਮਨਮੁਖ, ਕਿਸੇ ਨੂੰ ਸੰਤ, ਕਿਸੇ ਨੂੰ ਠੱਗ, ਇਹ ਕਿਉਂ ਕਿਹਾ ਜਾਂਦਾ ਹੈ, ਜਦੋਂ ਕਿ ਸਾਰੇ ਉਸ ਵਾਹਿਗੁਰੂ ਪਰਮੇਸ਼ਰ ਦੇ ਬਣਾਏ ਹੋਏ ਹੈ? ਇਹ ਗੁਰਮੁਖੋ ਸਵਾਲ ਸੀ ਜਿਹੜਾ ਇਹ ਭਾਈ ਗੁਰਦਾਸ ਸਾਹਿਬ ਜੀ ਨੂੰ ਗੁਰੂ ਕੇ ਸਿੱਖਾਂ ਨੇ ਕੀਤਾ। ਔਰ ਕਈ ਵਾਰ ਸਾਡੇ ਮਨ ਵਿੱਚ ਵੀ ਇਹ ਗੱਲ ਆ ਜਾਂਦੀ ਹੈ। ਤੋ ਅੱਜ ਭਾਈ ਗੁਰਦਾਸ ਸਾਹਿਬ ਉਸੇ ਗੱਲ ਦਾ ਜਵਾਬ ਦਿੰਦੇ ਨੇ। ਇੱਕ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੁਰਮੁਖੋ ਆਸਾ ਕੀ ਵਾਰ ਦੀ ਬਾਣੀ ਅੰਦਰ ਪੜ੍ਹਿਆ, ਉਹ ਪੰਕਤੀਆਂ ਤੁਹਾਨੂੰ ਸਾਰਿਆਂ ਨੂੰ ਯਾਦ ਨੇ। ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇਇ, ਇਕਨੀ ਦੁੱਧ ਸਮਾਈਐ, ਇੱਕ ਚੁੱਲ੍ਹੇ ਰਹਿਣ ਚੜ੍ਹੇ। ਇੱਕੋ ਹੀ ਘੁਮਿਆਰ ਨੇ ਵੱਖ-ਵੱਖ ਤਰ੍ਹਾਂ ਦੇ ਭਾਂਡੇ ਬਣਾਏ ਐ, ਇੱਕੋ ਬਣਾਉਣ ਵਾਲਾ ਘੁਮਿਆਰ ਹੈ, ਇੱਕੋ ਮਿੱਟੀ ਦੇ ਬਣੇ ਐ।
ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਕਿਹੜਾ ਭਾਂਡਾ ਚੰਗਾ ਹੈ, ਕਿਹੜਾ ਭਾਂਡਾ ਮਾੜਾ ਹੈ, ਇਹ ਉਹਦੀ ਮਿੱਟੀ ਦੇਖ ਕੇ ਨਹੀਂ ਕਿਹਾ ਜਾਂਦਾ, ਉਹਦੇ ਅੰਦਰ ਪਈ ਵਸਤੂ ਨੂੰ ਦੇਖ ਕੇ ਕਿਹਾ ਜਾਂਦਾ ਹੈ। ਬਾਹਰੋਂ ਸਾਰੇ ਭਾਂਡੇ ਇੱਕੋ ਘੁਮਿਆਰ ਨੇ ਬਣਾਏ, ਇੱਕੋ ਮਿੱਟੀ ਦੇ ਬਣੇ। ਇੱਕ ਭਾਂਡੇ ਵਿੱਚ ਗੁਰਮੁਖੋ ਅੰਮ੍ਰਿਤ ਹੈ, ਇੱਕ ਭਾਂਡੇ ਵਿੱਚ ਜ਼ਹਿਰ ਪਿਆ। ਹੁਣ ਕੇਵਲ ਇੱਕੋ ਮਿੱਟੀ ਦੇ ਬਣੇ ਨੇ, ਇਸ ਕਰਕੇ ਉਹਨਾਂ ਨੂੰ ਇੱਕ ਸਮਾਨ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅੰਦਰ ਇੱਕ ਦੇ ਜ਼ਹਿਰ ਹੈ, ਇੱਕ ਦੇ ਅੰਮ੍ਰਿਤ ਹੈ। ਇਸੇ ਤਰ੍ਹਾਂ ਉਸ ਵਾਹਿਗੁਰੂ ਪਰਮੇਸ਼ਰ ਦੇ ਬਣਾਏ ਸਾਰੇ ਜੀਵ ਇੱਕੋ ਹੀ ਪੰਜ ਤੱਤਾਂ ਦੇ ਬਣੇ ਹੋਏ ਹੈ, ਪਰ ਉਹਨਾਂ ਦੇ ਅੰਦਰ ਗੁਣ ਤੇ ਔਗਣ ਵੱਖੋ ਵੱਖਰੇ ਹੈ ਗੁਰਮੁਖੋ। ਇਸ ਕਰਕੇ ਕਿਸੇ ਦੇ ਅੰਦਰ ਇੱਕ ਭਾਂਡਾ ਉਹ ਹੁੰਦਾ ਹੈ ਜਿਹਦੇ ਅੰਦਰ ਹੀਰੇ ਮੋਤੀ ਪਏ ਨੇ, ਇੱਕ ਭਾਂਡਾ ਉਹ ਹੁੰਦਾ ਹੈ ਜਿਹਦੇ ਵਿੱਚ ਨਸ਼ੇ ਪਏ ਹੋਏ ਨੇ, ਇੱਕ ਭਾਂਡਾ ਹੈ ਅੰਮ੍ਰਿਤ ਹੈ, ਇੱਕ ਵਿੱਚ ਜ਼ਹਿਰ ਹੈ, ਇੱਕ ਵਿੱਚ ਦਵਾਈ ਹੈ, ਇੱਕ ਭਾਂਡੇ ਵਿੱਚ ਸ਼ਰਾਬ ਪਈ ਹੈ। ਹੁਣ ਭਾਂਡੇ ਭਾਵੇਂ ਇੱਕੋ ਜਿਹੇ ਨੇ, ਪਰ ਉਹਨਾਂ ਭਾਂਡਿਆਂ ਵਿੱਚ ਚੀਜ਼ਾਂ ਵੱਖੋ ਵੱਖਰੀਆਂ ਪਈਆਂ ਨੇ। ਉਹਨਾਂ ਚੀਜ਼ਾਂ ਨੂੰ ਵੇਖ ਕੇ ਅਸੀਂ ਕਹਿੰਦੇ ਹਾਂ ਇਹ ਭਾਂਡਾ ਚੰਗਾ ਹੈ ਤੇ ਇਹ ਭਾਂਡਾ ਬੁਰਾ ਹੈ, ਕਿਉਂਕਿ ਵਿੱਚ ਚੀਜ਼ਾਂ ਜਿਹੜੀਆਂ ਨੇ ਉਹ ਵੱਖੋ ਵੱਖਰੀਆਂ ਨੇ। ਇਸੇ ਤਰ੍ਹਾਂ ਦੇ ਨਾਲ ਇੱਕ ਇਹ ਗੁਰਮੁਖੋ ਸਾਡਾ ਸਰੀਰ ਵੀ ਇੱਕ ਭਾਂਡਾ ਹੈ ਨਾ, ਇਹ ਸਾਡਾ ਸਰੀਰ ਇੱਕ ਭਾਂਡਾ ਹੈ। ਇੱਕ ਭਾਂਡਾ ਉਹ ਹੈ ਜਿਹਦੇ ਵਿੱਚ ਨਸ਼ੇ ਪਏ ਹੋਏ ਹੈ, ਕਾਮ ਪਿਆ ਹੋਇਆ, ਕ੍ਰੋਧ ਪਿਆ ਹੋਇਆ, ਹਉਮੈ ਪਿਆ, ਹੰਕਾਰ ਪਿਆ। ਇੱਕ ਭਾਂਡਾ ਉਹ ਹੈ ਜਿਸ ਅੰਦਰ ਨਾਮ ਹੈ, ਸਿਮਰਨ ਹੈ, ਦਇਆ ਹੈ, ਸੰਤੋਖ ਹੈ, ਧਰਮ ਹੈ, ਨਿਮਰਤਾ ਹੈ। ਇੱਕ ਸਰੀਰ ਦਾ ਭਾਂਡਾ ਉਹ ਹੈ। ਹੁਣ ਪੰਜ ਤੱਤਾਂ ਦੇ ਚਮੜੀ ਨੂੰ ਦੇਖ ਕੇ ਤੇ ਅਸੀਂ ਨਹੀਂ ਨਾ ਕਹਿੰਦੇ ਵੀ ਇਹ ਚੰਗਾ ਮਾੜਾ ਹੈ। ਚੰਗਾ ਮਾੜਾ ਕਹਿੰਦੇ ਆ ਉਸ ਭਾਂਡੇ ਦੇ ਅੰਦਰ ਕੀ ਪਿਆ ਹੈ, ਇਸ ਬੰਦੇ ਦੇ ਅੰਦਰ ਕੀ ਹੈ, ਸੱਤ ਹੈ, ਸੰਤੋਖ ਹੈ, ਧਰਮ ਹੈ, ਜਾਂ ਕਾਮ ਹੈ, ਕ੍ਰੋਧ ਹੈ, ਹੰਕਾਰ ਹੈ। ਬੰਦੇ ਦੀ ਪਹਿਚਾਣ ਉਹਦੇ ਸਰੀਰ ਦੇ ਤੱਤਾਂ ਕਰਕੇ ਨਹੀਂ, ਉਹਦੇ ਅੰਦਰ ਦੇ ਗੁਣਾਂ ਕਰਕੇ ਹੁੰਦੀ ਹੈ ਗੁਰਮੁਖੋ। ਭਾਈ ਗੁਰਦਾਸ ਸਾਹਿਬ ਸਿੱਖਾਂ ਨੂੰ ਇਹੀ ਸਮਝਾਉਂਦੇ ਨੇ, ਭਾਈ ਗੁਰੂ ਨਾਨਕ ਦੇ ਦਰ ਦੇ ਉੱਪਰ ਚਮੜੀ ਕਰਕੇ, ਰੂਪ ਰੰਗ ਕਰਕੇ, ਤੱਤਾਂ ਕਰਕੇ ਕਿਸੇ ਨਾਲ ਵਿਤਕਰਾ ਨਹੀਂ ਹੈ। ਜੇ ਅੰਤਰ ਦਿਖਦਾ ਹੈ ਤੇ ਉਹ ਅੰਦਰ ਦੇ ਗੁਣਾਂ ਕਰਕੇ ਹੈ।
ਤੋ ਆਓ ਆਪਾਂ ਇੱਕ ਇੱਕ ਬਚਨ ਭਾਈ ਗੁਰਦਾਸ ਸਾਹਿਬ ਦਾ ਵਿਚਾਰਦੇ ਹਾਂ ਤੇ ਫਿਰ ਗੁਰਮੁਖੋ ਆਪਾਂ ਨਾਲ ਨਾਲ ਅੱਗੇ ਇਹ ਚਰਚਾ ਕਰਾਂਗੇ, ਵਿਚਾਰ ਕਰਾਂਗੇ। ਜਤੀ ਸਤੀ ਚਿਰ ਜੀਵਨੀ। ਹੁਣ ਭਾਈ ਗੁਰਦਾਸ ਸਾਹਿਬ ਨੇ ਉਦਾਹਰਨਾਂ ਵੀ ਉਹਨਾਂ ਦੀਆਂ ਲਈਆਂ ਗੁਰਮੁਖੋ, ਜਿਨ੍ਹਾਂ ਨੂੰ ਬੜੇ ਪਵਿੱਤਰ ਤੇ ਬੜੇ ਉੱਚੇ ਮੰਨਿਆ ਜਾਂਦਾ ਸੰਸਾਰ ਵਿੱਚ। ਭਾਈ ਸਾਹਿਬ ਨੇ ਉਦਾਹਰਨਾਂ ਉਹਨਾਂ ਦੀਆਂ ਲਈਆਂ ਨੇ। ਜਤੀ ਸਤੀ ਚਿਰ ਜੀਵਨੀ, ਸਾਧਕ ਸਿੱਧ ਨਾਥ ਗੁਰ ਚੇਲੇ। ਭਾਈ ਗੁਰਦਾਸ ਸਾਹਿਬ ਕਹਿੰਦੇ ਬੜੇ ਜਤ ਰੱਖਣ ਵਾਲੇ ਸੰਸਾਰ ਤੇ ਹਨ। ਸਤੀ ਦਾ ਅਰਥ ਹੁੰਦਾ ਦਾਨ ਕਰਨ ਵਾਲੇ ਬਹੁਤ ਨੇ। ਚਿਰ ਜੀਵਣੇ ਦਾ ਅਰਥ ਹੁੰਦਾ ਲੰਮੀ ਜ਼ਿੰਦਗੀ ਜਿਉਣ ਵਾਲੇ, ਉਮਰਾਂ ਵਧਾ ਕੇ ਬੈਠੇ ਸਾਧੂ, ਚਿਰ ਜੀਵਣੇ। ਸਾਧਕ ਸਿੱਧ, ਸਾਧਕ ਸਿੱਧ ਹੁੰਦਾ ਪੁੱਗੇ ਹੋਏ, ਜਿਨ੍ਹਾਂ ਨੇ ਆਪਣੇ ਸਰੀਰ ਨੂੰ ਸਾਧ ਲਿਆ, ਵਿਕਾਰਾਂ ਤੋਂ ਮੁਕਤ ਕਰ ਲਿਆ। ਨਾਥ ਗੁਰ ਚੇਲੇ, ਕਹਿਣ ਲੱਗੇ ਗੋਰਖ ਨਾਥ ਵਰਗੇ ਗੁਰੂ ਦੇ ਚੇਲੇ ਬੜੇ ਫਿਰਦੇ ਆ ਸੰਸਾਰ ਦੇ ਉੱਪਰ, ਕੋਈ ਕਮੀ ਨਹੀਂ ਹੈ। ਬਾਹਰੋਂ ਇਹਨਾਂ ਸਾਰਿਆਂ ਨੂੰ ਦੇਖੀਏ ਤੇ ਚੰਗੇ ਹੀ ਚੰਗੇ ਲੱਗਦੇ ਹਨ। ਦੇਵੀ ਦੇਗ ਦੇਵੀ ਦੇਵ ਰਿਖੀ ਸੁਰਾਂ, ਬੜੀਆਂ ਦੇਵੀਆਂ ਨੇ, ਬੜੇ ਦੇਵਤੇ ਹਨ, ਬੜੇ ਵੱਡੇ ਵੱਡੇ ਰਿਖੀ ਮੁਨੀ ਹਨ। ਭੈਰੋਂ ਵਰਗਾ ਦੇਵਤਾ ਹੈ, ਖੇਤਰਪਾਲ, ਖੇਤਰਪਾਲ ਵੀ ਇੱਕ ਦੇਵਤੇ ਦਾ ਨਾਮ ਹੈ। ਆਮ ਤੌਰ ਤੇ ਵੈਸੇ ਖੇਤਰਪਾਲ ਦਾ ਅਰਥ ਨਾ ਖੇਤਾਂ ਨੂੰ ਪਾਲਣ ਵਾਲਾ, ਤੇ ਖੇਤਾਂ ਨੂੰ ਗੁਰਮੁਖੋ ਪਾਲਣ ਵਾਲਾ ਤੇ ਕੇਵਲ ਇੱਕ ਪਰਮੇਸ਼ਰ ਵਾਹਿਗੁਰੂ ਹੈ। ਪਰ ਹਿੰਦੂ ਧਰਮ ਦੇ ਅੰਦਰ ਜਿਹੜੀ ਕਾਲੀ ਦੇਵੀ ਹੈ, ਕਾਲੀ ਦੇਵੀ ਦੇ ਕਹਿਣ ਲੱਗੇ ਜਿਹੜਾ ਉਹਦਾ ਦਰਬਾਰ ਹੈ ਉਹਦੇ ਚਾਰ ਦਰਵਾਜ਼ੇ ਨੇ। ਜਿਹੜਾ ਪੱਛਮੇ ਦਰਵਾਜ਼ੇ ਦਾ ਦਵਾਰਪਾਲ ਪਹਿਰੇਦਾਰ ਹੈ ਉਹ ਖੇਤਰਪਾਲ ਭੈਰੋਂ ਹੈ। ਤੇ ਇਹ ਭੈਰੋਂ ਤੇ ਖੇਤਰਪਾਲ ਦੋਨੇ ਨੇ ਜਿਹੜੇ ਇਹ ਦੇਵੀ ਦੇ ਪਹਿਰੇਦਾਰ ਵੀ ਨੇ, ਤੇ ਇਹਨਾਂ ਨੇ ਦੇਵੀ ਨੇ ਇਹਨਾਂ ਨੂੰ ਵੱਖ-ਵੱਖ ਕਾਰਜ ਬਖਸ਼ੇ ਹੋਏ ਨੇ ਵੀ ਤੂੰ ਖੇਤਾਂ ਦੀ ਪਾਲਣਾ ਕਰਨੀ ਹੈ, ਇਸ ਕਰਕੇ ਕਿਸਾਨ ਇਹਨਾਂ ਦੀ ਕਈ ਵਾਰ ਪੂਜਾ ਵੀ ਕਰਦੇ ਆ। ਤੋ ਇਹ ਸਾਰੇ ਦੇਵੀ ਦੇਵਤੇ ਬਹੁ ਮੇਲੇ, ਇਹਨਾਂ ਦੇ ਬੜੇ ਭਾਰੀ ਮੇਲੇ ਲੱਗਦੇ ਹਨ ਭਾਈ। ਬੜੀ ਪ੍ਰਸਿੱਧੀ ਹੈ ਦੇਵੀਆਂ ਦੀ, ਦੇਵਤਿਆਂ ਦੀ, ਭੈਰੋਂ ਦੀ, ਖੇਤਰਪਾਲ ਦੀ। ਗਣ ਗੰਧਰਵ ਅਪਛਰਾਂ, ਗਣ ਗੰਧਰਵ ਹੁੰਦੇ ਗੁਰਮੁਖੋ ਜਿਹੜੇ ਇੰਦਰ ਦੇਵਤੇ ਦਾ ਸਵਰਗ ਹੈ ਉਹਦੇ ਜੋ ਉੱਥੋਂ ਦੇ ਗਾਉਣ ਵਜਾਉਣ ਵਾਲੇ ਨੇ, ਉਹਨਾਂ ਨੂੰ ਗਣ ਗੰਧਰਵ ਕਿਹਾ ਜਾਂਦਾ ਹੈ। ਅਪਛਰਾਂ ਇੰਦਰ ਦੇ ਸਵਰਗ ਦੇ ਵਿੱਚ ਨਾਚ ਵਾਲੀਆਂ, ਨਾਚ ਕਰਨ ਵਾਲੀਆਂ ਇਸਤਰੀਆਂ ਅਪਛਰਾਂ। ਕਿੰਨਰ ਜੱਛ, ਇਹ ਕਿੰਨਰ ਤੇ ਜੱਛ ਨੇ ਜਿਹੜੇ, ਇਹ ਵੀ ਦੇਵਤਿਆਂ ਦੇ ਵਿੱਚ ਆਉਂਦੇ ਨੇ ਗੁਰਮੁਖੋ।
ਵੇਖੋ, ਆਪਾਂ ਕਿੰਨਰਾਂ ਨੂੰ ਕਈ ਵਾਰ ਆਪਾਂ ਇਦਾਂ ਹੀ ਲੈ ਲੈਂਦੇ ਆ, ਜਿਹੜੇ 84 ਗੁਰਮੁਖੋ ਕਰੋੜ, 33 ਕਰੋੜ ਦੇਵਤੇ ਨੇ ਨਾ, 33 ਕਰੋੜ ਦੇਵਤਿਆਂ ਵਿੱਚ ਕਿੰਨਰ ਵੀ ਇੱਕ ਦੇਵਤਾ ਮੰਨਿਆ ਜਾਂਦਾ ਹੈ। ਕਿੰਨਰ ਜੱਛ ਚਲਤ ਬਹੁ ਖੇਲੇ। ਇਹ ਸਾਰੇ ਭਾਈ ਬੜੇ ਚੋਜ ਤਮਾਸ਼ੇ, ਚਲਤ ਹੁੰਦਾ ਚਲਿੱਤਰ ਤਮਾਸ਼ੇ। ਇਹ ਸਾਰੇ ਦੇ ਸਾਰੇ ਦੇਵੀ ਦੇਵਤੇ ਇੰਦਰ ਦੇ ਦਰਬਾਰ ਵਿੱਚ ਨੱਚਣ ਗਾਉਣ ਵਜਾਉਣ ਵਾਲੇ ਬੜੇ ਆਪਣੇ ਚਲਤ ਤਮਾਸ਼ੇ ਖੇਡਦੇ ਹਨ। ਰਾਖਸ਼ ਦਾਤੋਂ ਦੈਂਤ ਲੱਖ, ਲੱਖਾਂ ਹੀ ਰਾਖਸ਼, ਲੱਖਾਂ ਹੀ ਦੈਂਤ। ਕਹਿਣ ਲੱਗੇ ਇਹਨਾਂ ਦੀ ਵੀ ਸੰਸਾਰ ਉੱਤੇ ਵੱਖ-ਵੱਖ ਪ੍ਰਸਿੱਧੀ ਵੀ ਹੈ, ਸ਼ੋਭਾ ਵੀ ਹੈ। ਇਹਨਾਂ ਦੀ ਵੀ ਕੋਈ ਬੁਰਾ ਕਹਿੰਦਾ, ਕੋਈ ਭਲਾ ਕਹਿੰਦਾ। ਕਈਆਂ ਨੂੰ ਕਈ ਗੁਰਮੁਖੋ ਐਸੇ ਨੇ ਜਿਹੜੇ ਰਾਵਣ ਦੀ ਪੂਜਾ ਕਰਦੇ ਨੇ, ਕਈ ਉਹਨੂੰ ਬੜਾ ਬੁਰਾ ਸਮਝਦੇ ਆ। ਕਈ ਕਹਿੰਦੇ ਨੇ ਰਾਵਣ ਦੇਵਤਾ ਹੈ, ਕਈ ਕਹਿੰਦੇ ਰਾਵਣ ਰਾਖਸ਼ ਹੈ। ਇਹਨਾਂ ਦੀ ਵੀ ਪੂਜਾ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ ਰਾਕਸ਼ ਦਾਤੋ ਦੈਂਤ ਲੱਖ, ਅੰਦਰ ਦੂਜਾ ਭਾਉ ਦੁਹੇਲੇ। ਦੁਹੇਲੇ ਹੁੰਦਾ ਦੁਖੀ ਹੋ ਰਹੇ ਹਨ, ਦੁਹੇਲੇ ਹੁੰਦਾ ਦੁਖੀ ਹੋਣਾ। ਭਾਈ ਗੁਰਦਾਸ ਸਾਹਿਬ ਕਹਿੰਦੇ ਮੈਂ ਜਿੰਨੇ ਉੱਪਰ ਦੱਸੇ ਹੈ ਨਾ, ਭਾਵੇਂ ਇਹਨਾਂ ਦੀ ਪੂਜਾ ਬਹੁਤ ਲੋਕ ਕਰਦੇ ਨੇ, ਸ਼ੋਭਾ ਕਰਦੇ ਨੇ, ਵਡਿਆਈ ਕਰਦੇ ਨੇ, ਮੇਲੇ ਲੱਗਦੇ ਨੇ, ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਅੰਦਰ ਦੂਜਾ ਭਾਉ ਦੁਹੇਲੇ, ਇਹਨਾਂ ਦੇ ਅੰਦਰ ਦੂਜਾ ਭਾਉ ਹੈ, ਇਹ ਸਾਰੇ ਦੁਖੀ ਹੁੰਦੇ ਹਨ। ਦੂਜੇ ਭਾਉ ਦਾ ਅਰਥ ਹੈ ਗੁਰਮੁਖੋ, ਇੱਕ ਪਰਮਾਤਮਾ ਨੂੰ ਪਰੇ ਕਰਕੇ ਆਪਣੀ ਹੋਂਦ ਨੂੰ, ਆਪਣੀ ਮੈਂ ਨੂੰ ਵੀ ਅੱਗੇ ਰੱਖਣਾ, ਵੀ ਮੈਂ ਵੀ ਕੁਛ ਹਾਂ, ਇਹ ਦੂਜਾ ਭਾਉ ਹੈ। ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਦੂਜੇ ਉੱਤੇ ਭਰੋਸਾ ਰੱਖਣਾ ਕਿ ਕੋਈ ਦੂਜਾ ਵੀ ਮੇਰੀ ਜ਼ਿੰਦਗੀ ਦੀ ਬੇੜੀ ਪਾਰ ਲਾ ਸਕਦਾ, ਇਹ ਵੀ ਦੂਜਾ ਭਾਉ ਹੈ। ਗੁਰਮੁਖੋ, ਧਨ ਦੌਲਤ ਉੱਤੇ ਭਰੋਸਾ ਹੋਣਾ ਵੀ ਧਨ ਦੌਲਤ ਨਾਲ ਮੇਰੇ ਸਾਰੇ ਕੰਮ ਸਵਰ ਸਕਦੇ ਨੇ, ਇਹ ਵੀ ਦੂਜੇ ਭਾਉ ਵਿੱਚ ਆਉਂਦਾ ਹੈ। ਇੱਕ ਪਰਮੇਸ਼ਰ ਨੂੰ ਛੱਡ ਕੇ ਦੂਜਾ ਜੋ ਕੁਛ ਵੀ ਹੈ ਗੁਰਮੁਖੋ ਦੂਜਾ ਭਾਉ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਸਾਰਿਆਂ ਦੀ ਪ੍ਰਸਿੱਧੀ ਹੈ, ਸ਼ੋਭਾ ਹੈ, ਵਡਿਆਈ ਹੈ, ਪਰ ਇਹ ਅੰਦਰ ਦੂਜਾ ਭਾਉ, ਇਹਨਾਂ ਸਾਰਿਆਂ ਦੇ ਅੰਦਰ ਦੂਜਾ ਭਾਉ ਹੈ। ਇਸ ਕਰਕੇ ਇਹ ਸਾਰੇ ਦੇਵੀ ਦੇਵਤੇ, ਦੈਂਤ, ਅਪਛਰਾਂ, ਗਣ, ਗੰਧਰਵ, ਇਹ ਸਾਰੇ ਕਿਤੇ ਨਾ ਕਿਤੇ ਦੁਖੀ ਹੁੰਦੇ ਹਨ।
ਭਾਈ ਗੁਰਦਾਸ ਸਾਹਿਬ ਨੂੰ ਇਹੀ ਕਿਹਾ ਸੀ ਨਾ ਗੁਰਮੁਖੋ ਵੀ ਤੁਸੀਂ ਦੇਵੀ ਦੇਵਤਿਆਂ, ਦੇਵੀਆਂ ਨੂੰ ਛੱਡ ਕੇ, ਦੇਵਤਿਆਂ ਨੂੰ ਛੱਡ ਕੇ ਤੁਸੀਂ ਗੁਰਮੁਖਾਂ ਦੀ ਵਡਿਆਈ ਕਰਦੇ ਹੋ। ਇਹੀ ਕਿਹਾ ਸੀ, ਤੁਸੀਂ ਗੁਰਮੁਖਾਂ ਦੇ ਗੁਣ ਗਾਉਂਦੇ ਹੋ। ਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ, ਆਓ ਮੈਂ ਦੱਸਾਂ, ਮੈਂ ਦੇਵੀ ਦੇਵਤਿਆਂ ਨੂੰ, ਅਵਤਾਰਾਂ ਨੂੰ ਛੱਡ ਕੇ ਮੈਂ ਗੁਰਮੁਖਾਂ ਦੇ ਗੁਣ ਕਿਉਂ ਗਾਉਂਦਾ ਹਾਂ। ਕੀ ਕਹਿੰਦੇ ਨੇ? ਅੰਦਰ ਹਉਮੈ ਅੰਦਰ ਸਭ ਕੋ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜੇ ਮੈਂ ਉੱਪਰ ਸਾਰੇ ਗਿਣਾਏ ਨੇ ਨਾ, ਇਹਨਾਂ ਸਾਰਿਆਂ ਦੇ ਅੰਦਰ ਹਉਮੈ ਦਾ ਰੋਗ ਹੈ। ਇਸ ਗੱਲ ਦੀ ਗਵਾਹੀ ਗੁਰਮੁਖੋ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵੀ ਭਰਦੇ ਹੈ। ਜਿੰਨੇ ਦੇਵੀ ਦੇਵਤੇ, ਇਹ ਜਿੰਨੇ ਅਵਤਾਰ ਔਲੀਏ ਨੇ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਵੀ ਆਪਣੇ ਬਚਨਾਂ ਵਿੱਚ ਕਿਹਾ, ਭਾਈ ਇਹਨਾਂ ਦੇ ਅੰਦਰ ਸਾਰਿਆਂ ਦੇ ਅੰਦਰ ਹਉਮੈ ਦਾ ਭਾਵ ਹੈ। ਆ ਤੁਸੀਂ ਸ਼ਬਦ ਦੇਖੋ ਵੇਖੋ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਜਿਨ੍ਹਾਂ ਦੇ ਅੰਦਰ ਮੇਰੇ ਹਰੀ ਪਰਮੇਸ਼ਰ ਦਾ ਨਾਮ ਵਸ ਗਿਆ, ਹਰੀ ਪਰਮੇਸ਼ਰ ਦੇ ਨਾਮ ਨੇ ਉਹਨਾਂ ਦੇ ਅੰਦਰ ਦੇ ਹਉਮੈ ਦੇ ਰੋਗਾਂ ਨੂੰ ਗਵਾ ਦਿੱਤਾ, ਖਤਮ ਕਰ ਦਿੱਤਾ। ਤੇ ਮੁਕਤ ਭਏ, ਉਹ ਮੁਕਤ ਹੋ ਗਏ। ਜਿਨ ਹਰ ਨਾਮ ਧਿਆਇਆ, ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਧਿਆਇਆ, ਮੁਕਤ ਕਾਹਦੇ ਤੋਂ ਹੋ ਗਏ? ਹਉਮੈ ਤੋਂ ਮੁਕਤ ਹੋ ਗਏ। ਇਹ ਸਾਰਾ ਸ਼ਬਦ ਕਾਹਦੇ ਤੇ ਉੱਤੇ ਹੈ ਗੁਰਮੁਖੋ? ਹਉਮੈ ਦੇ ਉੱਪਰ ਹੈ। ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਧਿਆਇਆ ਭਾਈ, ਉਹ ਗੁਰੂ ਰਾਮਦਾਸ ਸਾਹਿਬ ਕਹਿਣ ਲੱਗੇ ਹਉਮੈ ਤੋਂ ਮੁਕਤ ਹੋ ਗਏ ਹਨ। ਤਿਨ ਪਵਿੱਤ ਪਰਮ ਪਦ ਪਾਇਆ, ਉਹਨਾਂ ਨੇ ਪਰਮ ਪਦ ਦੀ ਪ੍ਰਾਪਤੀ ਕੀਤੀ ਹੈ। ਮੇਰੇ RAM ਹਰ ਜਨ ਅਰੋਗ ਪਏ, ਹੇ ਮੇਰੇ RAM, ਹਰੀ ਦੇ ਜਨ ਨਾਮ ਜਪ ਕੇ ਅਰੋਗ ਹੋ ਜਾਂਦੇ ਹਨ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਗੁਰੂ ਦੇ ਬਚਨਾਂ ਦੇ ਰਾਹੀਂ, ਗੁਰੂ ਦੇ ਬਾਣੀ ਦੇ ਰਾਹੀਂ ਜਿਨ੍ਹਾਂ ਨੇ ਉਸ ਹਰੀ ਨੂੰ ਧਿਆਇਆ ਹੈ, ਤਿਨ ਕੇ ਹਉਮੈ ਰੋਗ ਗਏ, ਉਹਨਾਂ ਦੇ ਅੰਦਰੋਂ ਹਉਮੈ ਦਾ ਰੋਗ ਚਲਾ ਜਾਂਦਾ ਹੈ। ਤੇ ਅੱਗੇ ਕੀ ਕਹਿੰਦੇ ਨੇ ਗੁਰਮੁਖੋ? ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ। ਗੁਰੂ ਰਾਮਦਾਸ ਸਾਹਿਬ ਕਹਿ ਰਹੇ ਨੇ, ਕੋਈ ਮੇਰੇ ਵਰਗਾ ਗਿਆਨੀ ਕਹੇ ਤੇ ਕਈ ਵਾਰ ਬੰਦਾ ਕਹਿੰਦਾ ਗਲਤ ਹੈ, ਪਰ ਇਹ ਤਾਂ ਗੁਰੂ ਰਾਮਦਾਸ ਸਾਹਿਬ ਨੇ ਕਿਹਾ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਤਿੰਨੇ ਮਾਇਆ ਦੇ ਤਿੰਨੇ ਗੁਣਾਂ ਦੇ ਰੋਗੀ ਨੇ। ਆਦ ਉਪਾਦ ਬਿਆਦ, ਇਹ ਗੁਰਮੁਖੋ ਤਿੰਨ ਮਾਇਆ ਦੇ ਗੁਣ ਨੇ ਨਾ। ਕਹਿਣ ਲੱਗੇ ਭਾਵੇਂ ਬ੍ਰਹਮ ਹੈ, ਵਿਸ਼ਨੂੰ ਹੈ, ਮਹੇਸ਼ ਹੈ, ਸ਼ਿਵ ਹੈ, ਇਹ ਤਿੰਨੇ ਵੀ ਮਾਇਆ ਦੇ ਤਿੰਨਾਂ ਗੁਣਾਂ ਦੇ ਅਧੀਨ ਨੇ।
ਪੁੱਛਿਆ ਜੀ ਕਿ ਇਹਨਾਂ ਅੰਦਰ ਕਾਹਦੀ ਹਉਮੈ ਹੈ? ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਕਹਿਣ ਲੱਗੇ ਕਾਰ ਤਾਂ ਇਹਨਾਂ ਨੇ ਬਹੁਤ ਕਮਾਈ ਹੈ। ਹਿੰਦੂ ਧਰਮ ਦੇ ਵਿੱਚ ਇਹ ਮੰਨਿਆ ਜਾਂਦਾ ਨਾ ਵੀ ਕਿੰਨੀ ਵੱਡੀ ਕਾਰ ਕਮਾਈ ਜੀ, ਬ੍ਰਹਮਾ ਨੇ ਸ੍ਰਿਸ਼ਟੀ ਰਚ ਦਿੱਤੀ, ਕਿੰਨੀ ਵੱਡੀ ਕਾਰ ਹੈ ਗੁਰਮੁਖੋ। ਭਾਵੇਂ ਅਸੀਂ ਮੰਨਦੇ ਹਾਂ ਵੀ ਇੱਕ ਪਰਮੇਸ਼ਰ ਨੇ ਰਚੀ ਹੈ, ਪਰ ਵੈਦਿਕ ਧਰਮ ਤਾਂ ਮੰਨਦਾ ਨਾ ਵੀ ਬ੍ਰਹਮਾ ਨੇ ਰਚੀ ਹੈ, ਕਿੰਨੀ ਵੱਡੀ ਕਾਰ ਹੈ। ਵਿਸ਼ਨੂੰ ਵਰਗਾ ਸਾਰੇ ਸੰਸਾਰ ਦੀ ਪਾਲਣਾ ਕਰ ਰਿਹਾ ਹੈ, ਵੈਦਿਕ ਧਰਮ ਕਹਿੰਦਾ ਕਿੱਡੀ ਵੱਡੀ ਕਾਰ ਹੈ। ਸ਼ਿਵ ਵਰਗਾ ਦੇਵਤਾ ਮੌਤ ਦੇ ਫੈਸਲੇ ਕਰ ਰਿਹਾ ਹੈ, ਕਿੱਡੀ ਵੱਡੀ ਕਾਰ ਹੈ। ਪਾਤਸ਼ਾਹ ਕਹਿੰਦੇ ਕਾਰ ਤਾਂ ਕਮਾਈ, ਪਰ ਗੜਬੜ ਕਿੱਥੇ ਹੋਈ? ਵਿੱਚ ਹਉਮੈ ਕਾਰ ਕਮਾਈ। ਕਹਿਣ ਲੱਗੇ ਮੈਂ ਮੈਂ ਕਰਕੇ ਹਉਮੈ ਵਿੱਚ ਕੀਤਾ, ਸਭ ਕੁਝ ਕੀਤਾ, ਅੰਦਰ ਹਉਮੈ ਨਹੀਂ ਗਈ। ਪਾਤਸ਼ਾਹ ਕਹਿੰਦੇ ਜਿਨ ਕੀਏ ਤਿਸੈ ਨਾ ਚੇਤੇ ਬਪੜੇ। ਬਪੜੇ ਹੁੰਦਾ ਮੂਰਖ। ਜਿਸ ਪਰਮਾਤਮਾ ਨੇ ਪੈਦਾ ਕੀਤਾ ਉਸ ਨੂੰ ਭੁੱਲ ਕੇ ਆਪਣੇ ਆਪ ਦੀ ਪੂਜਾ ਕਰਾਉਣ ਤੇ ਲੱਗ ਗਏ। ਮੈਂ ਸ੍ਰਿਸ਼ਟੀ ਨੂੰ ਰਚਿਆ, ਮੈਂ ਪਾਲਣਾ ਕਰਦਾ ਹਾਂ, ਮੈਂ ਨਾਸ਼ ਕਰਦਾ ਹਾਂ। ਪਾਤਸ਼ਾਹ ਕਹਿੰਦੇ ਮੈਂ ਮੈਂ ਵਿੱਚ ਕਾਰ ਕਮਾਈ ਹੈ। ਤੇ ਗੁਰੂ ਰਾਮਦਾਸ ਸਾਹਿਬ ਕਹਿਣ ਲੱਗੇ ਭਾਈ ਭਾਵੇਂ ਕੋਈ ਅਵਤਾਰ ਹੈ, ਦੇਵਤਾ ਹੈ ਜਾਂ ਆਮ ਇਨਸਾਨ ਹੈ, ਮੈਂ ਮੈਂ ਕਰਨ ਵਾਲਾ ਤੇ ਰੱਬ ਨੂੰ ਨਹੀਂ ਪਾਉਂਦਾ, ਕੋਈ ਵੀ ਹੈ। ਜਿਨ ਕੀਏ ਤਿਸੈ ਨਾ ਚੇਤੈ ਬਪੜੇ, ਹਰ ਗੁਰਮੁਖ ਸੋਝੀ ਪਾਈ। ਗੁਰੂ ਰਾਮਦਾਸ ਸਾਹਿਬ ਕਹਿਣ ਲੱਗੇ ਗੁਰਮੁਖਾਂ ਤੋਂ ਬਲਿਹਾਰੇ ਕਿਉਂ ਜਾਂਦੇ ਆ? ਕਿਉਂਕਿ ਗੁਰਮੁਖਾਂ ਨੂੰ ਇਹ ਸੋਝੀ ਪੈ ਗਈ ਹੈ, ਗੁਰਮੁਖਾਂ ਨੂੰ ਇਹ ਸਮਝ ਆ ਗਈ ਹੈ ਕਿ ਭਾਵੇਂ ਕੋਈ ਉੱਚਾ ਤੇ ਭਾਵੇਂ ਕੋਈ ਨੀਵਾਂ, ਪਰਮੇਸ਼ਰ ਨੂੰ ਹਉਮੈ ਚੰਗੀ ਨਹੀਂ ਲੱਗਦੀ। ਇਸ ਕਰਕੇ ਦੇਵੀ ਦੇਵਤੇ ਪੀਰ ਪੈਗੰਬਰ ਹਉਮੈ ਤੋਂ ਬਚ ਨਹੀਂ ਸਕੇ, ਪਰ ਗੁਰੂ ਦੀ ਕਿਰਪਾ ਨਾਲ ਗੁਰਮੁਖ ਹਉਮੈ ਤੋਂ ਪਰੇ ਹੋ ਜਾਂਦੇ ਹਨ। ਪਾਤਸ਼ਾਹ ਕਹਿੰਦੇ ਤਾਂ ਕਰਕੇ ਗੁਰਮੁਖਾਂ ਨੂੰ ਨਮਸਕਾਰ ਕਰਦੇ ਆ ਭਾਈ। ਗੁਰਮੁਖਾਂ ਦੇ ਅੰਦਰ ਹਉਮੈ ਨਹੀਂ ਹੁੰਦੀ ਤੇ ਰੱਬ ਨੂੰ ਕੌਣ ਪਾਉਂਦਾ ਹੈ? ਜਿਹੜਾ ਹਉਮੈ ਤਿਆਗ ਚੁੱਕਿਆ ਹੈ। ਇਸ ਕਰਕੇ ਧਿਆਨ ਦਿਓ, ਵਾਪਸ ਉੱਥੇ ਆਈਏ। ਰਾਕਸ਼ ਦਾਤੋਂ ਦੈਂਤ ਲੱਖ, ਹਉਮੈ ਅੰਦਰ ਦੂਜਾ ਭਾਉ ਦੁਹੇਲੇ। ਹਉਮੈ ਅੰਦਰ ਸਭ ਕੋ, ਇਹਨਾਂ ਸਾਰਿਆਂ ਦੇ ਅੰਦਰ ਹਉਮੈ ਹੈ। ਗੁਰਮੁਖ ਸਾਧ ਸੰਗਤ ਰਸ ਕੇਲੇ। ਜਿਹੜਾ ਗੁਰਮੁਖ ਹੈ ਨਾ, ਕਹਿਣ ਲੱਗੇ ਸਤਸੰਗਤ ਵਿੱਚ ਬੈਠ ਕੇ ਨਾਮ ਰਸ ਨੂੰ ਕੇਲ ਲੈਂਦਾ ਹੈ, ਪ੍ਰਾਪਤ ਕਰ ਲੈਂਦਾ ਹੈ।
ਤੇ ਗੁਰਮੁਖੋ, ਨਾਮ ਰਸ ਪ੍ਰਾਪਤ ਹੋ ਜਾਣਾ ਹੀ ਇਸ ਗੱਲ ਦੀ ਨਿਸ਼ਾਨੀ ਹੈ, ਇਹਦੇ ਅੰਦਰੋਂ ਹਉਮੈ ਖਤਮ ਹੋ ਚੁੱਕੀ ਹੈ। ਕਿਉਂਕਿ ਜਿੱਥੇ ਹਉਮੈ ਹੋਏਗੀ, ਨਾਮ ਰਸ ਤੇ ਨਹੀਂ ਨਾ ਆਏਗਾ। ਆਪਾਂ ਗੁਰਮੁਖੋ ਜਿੰਨੇ ਬੈਠੇ ਆ, ਦੇਖੋ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦੇ ਤਿੰਨ ਪੁੱਤਰ ਨੇ ਗੁਰਮੁਖੋ। ਗੁਰੂ ਰਾਮਦਾਸ ਸਾਹਿਬ ਦੇ ਘਰ ਜਨਮ ਲੈਣਾ ਗੁਰਮੁਖੋ, ਇਸ ਤੋਂ ਵੱਡੇ ਭਾਗ ਕਿਸੇ ਦੇ ਨਹੀਂ ਹੋ ਸਕਦੇ। ਗੁਰੂ ਸਾਹਿਬਾਨਾਂ ਦੇ ਘਰੇ ਜਨਮ ਲੈਣਾ। ਬਾਬਾ ਰਾਮ ਰਾਏ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦੇ ਪੁੱਤਰ ਨੇ ਗੁਰਮੁਖੋ, ਕਿੰਨੇ ਵੱਡੇ ਭਾਗ ਹੈ। ਅੱਜ ਪਿਰਥੀ ਚੰਦ ਨੂੰ ਵੀ ਲਾਹਣਤਾਂ ਪੈਂਦੀਆਂ ਨੇ ਤੇ ਰਾਮ ਰਾਏ ਨੂੰ ਵੀ ਲਾਹਣਤਾਂ ਪੈਂਦੀਆਂ ਰਹਿਣਗੀਆਂ। ਕਾਰਨ ਕੀ ਸੀ? ਹੈ ਤਾਂ ਗੁਰੂ ਕੇ ਪੁੱਤਰ ਨੇ। ਕਾਰਨ ਇੱਕੋ ਹੀ ਸੀ, ਪਿਰਥੀ ਚੰਦ ਦੇ ਅੰਦਰ ਹੰਕਾਰ ਬੋਲਦਾ ਹੈ ਤੇ ਗੁਰੂ ਅਰਜਨ ਸਾਹਿਬ ਵੀ ਗੁਰੂ ਰਾਮਦਾਸ ਦੇ ਪੁੱਤਰ ਨੇ, ਅੰਦਰ ਨਿਰੰਕਾਰ ਬੋਲਦਾ ਹੈ। ਫਰਕ ਇੰਨਾ ਹੀ ਹੈ। ਪਿਰਥੀ ਚੰਦ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੋਨੋਂ ਭਰਾ ਨੇ, ਦੋਨੇ ਗੁਰੂ ਰਾਮਦਾਸ ਸਾਹਿਬ ਦੇ ਪੁੱਤਰ ਨੇ, ਦੋਨੇ ਮਾਤਾ ਭਾਨੀ ਦੀ ਕੁੱਖੋਂ ਜਾਏ ਨੇ, ਦੋਨੇ ਗੁਰੂ ਅਮਰਦਾਸ ਸਾਹਿਬ ਦੇ ਦੋਹਤੇ ਨੇ, ਦੋਨੇ ਗੁਰੂ ਘਰ ਚ ਪਲੇ ਨੇ ਗੁਰਮੁਖੋ। ਫਰਕ ਕਿੱਥੇ ਹੈ? ਇੱਕ ਨੂੰ ਲਾਹਣਤਾਂ ਪੈਂਦੀਆਂ, ਇੱਕ ਨੂੰ ਕਹਿੰਦੇ ਨੇ ਗੁਰ ਅਰਜਨ ਪ੍ਰਤੱਖ ਹਰ, ਇੱਕ ਨੂੰ ਇਹ ਕਿਹਾ ਜਾਂਦਾ ਹੈ। ਫਰਕ ਹੈ, ਇੱਕ ਅੰਦਰ ਹੰਕਾਰ ਬੋਲਦਾ ਹੈ, ਹਉਮੈ ਬੋਲਦੀ ਹੈ, ਇੱਕ ਅੰਦਰ ਨਿਰੰਕਾਰ ਬੋਲਦਾ ਹੈ, ਨਿਮਰਤਾ ਬੋਲਦੀ ਹੈ। ਬਸ ਆਹ ਫਰਕ ਹੈ। ਭਾਈ ਗੁਰਦਾਸ ਸਾਹਿਬ ਇਹੀ ਸਮਝਾਉਂਦੇ ਪਏ ਨੇ, ਸਰੀਰ ਸਾਰੇ ਪਰਮਾਤਮਾ ਦੇ ਨੇ, ਸਰੀਰ ਕਰਕੇ ਕੋਈ ਚੰਗਾ ਮਾੜਾ ਨਹੀਂ ਹੁੰਦਾ, ਰੰਗ ਰੂਪ ਕਰਕੇ ਕੋਈ ਚੰਗਾ ਮਾੜਾ ਨਹੀਂ ਹੁੰਦਾ। ਗੱਲ ਹੈ ਅੰਦਰੋਂ ਕੀ ਬੋਲਦਾ ਹੈ। ਗੱਲ ਹੈ ਭਾਂਡੇ ਸਾਰੇ ਇੱਕੋ ਘੁਮਿਆਰ ਨੇ ਬਣਾਏ ਹੁੰਦੇ ਐ, ਗੱਲ ਹੈ ਭਾਂਡਿਆਂ ਦੇ ਵਿੱਚ ਕੀ ਹੈ। ਸਰੀਰ ਦਾ ਭਾਂਡਾ ਤੇ ਰੱਬ ਨੇ ਬਣਾਇਆ। ਬਸ ਆ ਸਮਝਣਾ ਹੈ। ਅਰਥ ਇਹਦਾ ਹੀ ਬਣਦਾ ਹੈ, ਬੰਦਿਆ, ਸਰੀਰ ਕਰਕੇ ਤੂੰ ਸ੍ਰੇਸ਼ਟ ਨਹੀਂ ਹੈ। ਸਰੀਰ ਕਰਕੇ ਤੂੰ ਉੱਚਾ, ਨੀਵਾਂ, ਵੱਡਾ, ਛੋਟਾ ਹੋ ਸਕਦਾ ਹੈ, ਪਰ ਸਰੀਰ ਕਰਕੇ ਤੂੰ ਮਹਾਨ ਨਹੀਂ ਹੋ ਸਕਦਾ। ਇਹ ਨੁਕਤਾ ਬੜੇ ਧਿਆਨ ਨਾਲ ਸਮਝੀਏ ਗੁਰਮੁਖ। ਮਹਾਨ ਤੂੰ ਤਾਂ ਬਣੇਗਾ ਜਿਸ ਦਿਨ, ਦੇਖੋ ਨਾ, ਗੁਰੂ ਕੇ ਕੀਰਤਨੀਏ ਕਿੰਨੇ ਨੇ ਕੀਰਤਨ ਕਰਨ ਵਾਲੇ।
ਪਰ ਮਹਾਨ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਨਾ ਮਹਾਨ। ਠੀਕ, ਅਸੀਂ ਤਾਂ ਮਹਾਨ ਉਦਾਂ ਹੀ ਕਹਿਣ ਲੱਗ ਪਏ ਨਾ, ਗੁਰੂ ਕੇ ਮਹਾਨ ਕੀਰਤਨੀਏ। ਮੈਂ ਕਹਿੰਦਾ ਹੁੰਦਾ ਕਈ ਵਾਰ, ਮਹਾਨ ਮਸ਼ਹੂਰ ਹੋਣਾ ਤੇ ਮਹਾਨ ਹੋਣਾ ਫਰਕ ਹੈ ਗੁਰਮੁਖੋ। ਅਸੀਂ ਜਿਨ੍ਹਾਂ ਨੂੰ ਮਹਾਨ ਕਹਿੰਦੇ ਆ, ਉਹ ਮਸ਼ਹੂਰ ਨੇ। ਮਸ਼ਹੂਰ ਤਾਂ ਕੋਈ ਵੀ ਹੋ ਸਕਦਾ ਹੈ, ਮਹਾਨ ਰੱਬ ਦੀ ਰਹਿਮਤ ਨਾਲ ਹੋਇਆ ਜਾਂਦਾ ਹੈ। ਭਾਈ ਮਰਦਾਨਾ ਜੀ ਮਹਾਨ ਨੇ, ਭਾਈ ਸੱਤਾ ਬਲਵੰਡ ਜੀ ਮਹਾਨ ਨੇ, ਭਾਈ ਨੱਥਾ ਅਬਦੁੱਲਾ ਜੀ ਮਹਾਨ ਨੇ, ਭਾਈ ਗੁਰਦਾਸ ਸਾਹਿਬ, ਬਾਬਾ ਬੁੱਢਾ ਸਾਹਿਬ ਗੁਰਮੁਖੋਂ ਮਹਾਨ ਨੇ। ਮਸ਼ਹੂਰ ਕੋਈ ਵੀ ਹੋ ਸਕਦਾ ਹੈ, ਮਹਾਨਤਾ ਗੁਰੂ ਦੀ ਰਹਿਮਤ ਨਾਲ, ਪਰਮੇਸ਼ਰ ਦੀ ਬਖਸ਼ਿਸ਼ ਨਾਲ ਆਉਂਦੀ ਹੈ। ਆਹੀ ਗੱਲ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਇੱਕ ਮਨ ਇੱਕ ਆਰਾਧਣਾ, ਗੁਰਮਤ ਆਪ ਗਵਾਏ ਸੁਹੇਲੇ। ਪਹਿਲਾਂ ਕਿਹਾ ਉਹ ਦੁਹੇਲੇ ਨੇ, ਉਹ ਦੁਖੀ ਨੇ, ਗੁਰਮੁਖ ਸੁਹੇਲੇ ਨੇ, ਸੁਖੀ ਨੇ ਗੁਰਮੁਖ। ਇੰਨੀ ਇੰਨੀ ਮਹਾਨਤਾ ਗੁਰਮੁਖੋ ਗੁਰਮੁਖਾਂ ਨੂੰ ਦਿੱਤੀ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜੇ ਸੁੱਖ ਗੁਰਮੁਖ ਦੇ ਕੋਲ ਨੇ, ਉਹ ਸੁੱਖ ਤੇ ਦੇਵਤਿਆਂ ਦੇ ਕੋਲ ਵੀ ਨਹੀਂ ਹੈ। ਜਿਹੜਾ ਆਨੰਦ ਗੁਰਮੁਖ ਦੇ ਕੋਲ ਹੈ, ਉਹ ਆਨੰਦ ਕਿਸੇ ਦੇਵੀ ਦੇਵਤੇ ਕੋਲ ਨਹੀਂ ਹੈ। ਤੁਸੀਂ ਪੜ੍ਹ ਕੇ ਦੇਖ ਲਓ ਦੇਵਤਿਆਂ ਦਾ ਇਤਿਹਾਸ। ਉਹ ਇੰਦਰ ਤੁਸੀਂ ਦੇਖੋ ਵੀ ਇੱਕ ਨਾਮ ਜਪਦਾ, ਉਹਨੂੰ ਫਿਕਰ ਪੈ ਜਾਂਦਾ ਕੋਈ ਮੇਰਾ ਨਾ ਖੋਹ ਲੇ। ਇਹੀ ਸੀ ਇੰਦਰ ਦਾ ਤੇ ਹਾਲ। ਇਸ ਕਰਕੇ ਇੱਕ ਮਨ ਇੱਕ ਆਰਾਧਨਾ, ਜਿਹੜੇ ਇੱਕ ਮਨ ਦੇ ਨਾਲ ਗੁਰਮੁਖਾਂ ਨੂੰ ਮਹਾਨ ਕਿਉਂ ਕਿਹਾ ਭਾਈ ਗੁਰਦਾਸ ਸਾਹਿਬ ਕਹਿੰਦੇ, ਗੁਰਮੁਖ ਇੱਕ ਮਨ ਇੱਕ ਆਰਾਧਨਾ, ਇੱਕ ਮਨ ਚਿੱਤ ਹੋ ਕੇ ਇੱਕ ਨੂੰ ਆਰਾਧਦੇ ਹਨ। ਗੁਰਮਤ ਆਪ ਗਵਾਏ, ਗੁਰੂ ਦੀ ਮੱਤ ਲੈ ਕੇ ਆਪਣਾ ਆਪ ਗਵਾ ਦਿੰਦੇ ਨੇ, ਸੁਹੇਲੇ ਤੇ ਸੁਖੀ ਹੋ ਜਾਂਦੇ ਹਨ। ਚੱਲਣ ਜਾਣ ਪਏ ਸਿਰ ਤੇਲੇ। ਆ ਬਹੁਤ ਬਹੁਤ ਕਮਾਲ ਦਾ ਬਚਨ ਕਿਹਾ ਭਾਈ ਗੁਰਦਾਸ ਸਾਹਿਬ ਨੇ, ਚੱਲਣ ਜਾਣ ਪਏ ਸਿਰ ਤੇਲੇ। ਸਿਰ ਤੇਲੇ ਕੀ ਹੁੰਦਾ? ਗੁਰਮੁਖੋ, ਇਹ ਇੱਕ ਨਾ ਪੁਰਾਤਨ ਰਿਵਾਜ ਸੀ ਸਾਡਾ, ਜਦੋਂ ਬੱਚੀ ਦਾ ਵਿਆਹ ਹੁੰਦਾ ਸੀ ਉਹਨੂੰ ਮਾਹੀਏ ਪਾਏ ਜਾਂਦੇ ਸੀ। ਜਿਹੜੇ ਪਿੰਡਾਂ ਵਿੱਚੋਂ ਆਏ ਤੁਸੀਂ ਜਾਣਦੇ ਹੋਵੋਗੇ, ਬੱਚੀ ਦਾ ਜਦੋਂ ਵਿਆਹ ਹੁੰਦਾ ਸੀ 5-7 ਦਿਨ ਪਹਿਲਾਂ ਬੱਚੀ ਨੂੰ ਮਾਹੀਏ ਪਾਏ ਜਾਂਦੇ ਸੀ। ਮਾਹੀਏ ਕੀ ਹੁੰਦੇ? ਇਹ ਬਚਨ ਗੁਰੂ ਨਾਨਕ ਸਾਹਿਬ ਨੇ ਬਾਣੀ ਵਿੱਚ ਵੀ ਕਿਹਾ।
ਜਦੋਂ ਅਸੀਂ ਸੋਹਲਾ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਇਸੇ ਤਰ੍ਹਾਂ ਮਾਹੀਏ ਪਾਏ ਜਾਣੇ ਤੇ ਗੁਰਮੁਖੋ ਆਸੇ-ਪਾਸੇ ਸਹੇਲੀਆਂ ਨੇ ਬੈਠਣਾ ਤੇ ਨਾਲੇ ਤਾਂ ਗੀਤ ਗਾਉਣੇ ਤੇ ਨਾਲੇ, ਕਿਉਂਕਿ ਲੜਕੇ ਵਾਲਿਆਂ ਦੇ ਘਰ ਘੋੜੀ ਗਾਈ ਜਾਂਦੀ ਸੀ, ਲੜਕੀ ਵਾਲਿਆਂ ਦੇ ਘਰ ਗੁਰਮੁਖੋ ਉਹ ਜਿਹੜੀ ਸੀ ਉਹ ਸੁਹਾਗ ਗਾਇਆ ਜਾਂਦਾ ਸੀ। ਇਹ ਰਵੀਤਾ ਸੀ ਵੱਖੋ ਵੱਖਰੀਆਂ। ਸੁਹਾਗ ਗਾਇਆ ਜਾਂਦਾ ਸੀ, ਘੋੜੀ ਗਾਈ ਜਾਂਦੀ ਸੀ, ਲੜਕੀ ਵਾਲਿਆਂ ਦੇ ਮਾਹੀਏ ਪਾਏ ਜਾਂਦੇ ਸੀ ਨਾਲ। ਇਦਾਂ ਬੱਚੀਆਂ ਬੈਠਦੀਆਂ ਸਨ, ਵਿਚਕਾਰ ਵਿਆਹ ਵਾਲੀ ਬੱਚੀ ਬੈਠਦੀ ਸੀ, ਆਸੇ-ਪਾਸੇ ਸਹੇਲੀਆਂ ਨਾਲ ਨਾਲ ਗੁਰਮੁਖੋ ਗੀਤ ਗਾਉਂਦੀਆਂ ਤੇ ਨਾਲ ਨਾਲ ਸਿਰ ਤੇਲ ਪਾਉਂਦੀਆਂ ਸਨ। ਉਹ ਸਿਰ ਤੇਲ ਪਾਉਣ ਦਾ ਅਰਥ ਇਹ ਬਣਦਾ ਸੀ ਵੀ ਭਾਈ 2-4 ਦਿਨਾਂ ਨੂੰ ਇਹਨੇ ਆਹ ਘਰ ਛੱਡ ਕੇ ਸਹੁਰੇ ਘਰ ਚਲੀ ਜਾਣਾ ਹੈ। ਇਹਦਾ ਅਰਥ ਬਣਦਾ ਹੁੰਦਾ ਸੀ। ਹੋਵੈ ਸਾਹਿਬ ਸਿਉ ਮੇਲ, ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ, ਸੱਦਨ ਹਾਰਾ ਸਿਮਰਿਆ, ਨਾਨਕ ਸੇ ਦੇ ਆਵਨ। ਇਹ ਗੁਰੂ ਨਾਨਕ ਸਾਹਿਬ ਨੇ ਉਹੀ ਉਦਾਹਰਨ ਦਿੱਤੀ ਹੈ। ਮਿਲ ਕਰ ਪਾਵੋ ਤੇਲ, ਸਖੀਆਂ ਇਦਾਂ ਮਿਲ ਕੇ ਤੇਲ ਪਾਉਂਦੀਆਂ ਸੀ। ਤੇ ਕਹਿੰਦੇ ਜਦੋਂ ਇਦਾਂ ਨਾ ਸਖੀਆਂ ਨੇ ਗੀਤ ਗਾਉਣੇ ਇਦਾਂ ਤੇ ਸਿਰ ਤੇਲ ਪਾਉਣਾ, ਤੇ ਪਿੱਛੇ ਬੈਠੀ ਕਈ ਵਾਰ ਮਾਂ ਨੇ ਰੋ ਪੈਣਾ। ਮਾਂ ਪਿੱਛੇ ਬੈਠੀ ਰੋ ਪੈਂਦੀ ਸੀ ਤੇ ਪੁੱਛਣਾ, ਮਾਏ ਤੂੰ ਕਿਉਂ ਰੋ ਪਈ? ਨਾਲੇ ਤਾਂ ਭੱਜੀ ਫਿਰਦੀ ਆਂ ਅੱਗੇ ਪਿੱਛੇ ਕਿ ਧੀ ਦਾ ਵਿਆਹ। ਉਹਨੇ ਕਹਿਣਾ, ਇਹਦੇ ਸਿਰ ਤੇਲ ਪਾ ਦਿੱਤਾ ਗਿਆ, ਇਹਦੇ ਮਾਹੀਏ ਗਾਏ ਜਾ ਰਹੇ ਨੇ, ਮੇਰੀ ਧੀ ਨੇ ਥੋੜੇ ਕੁ ਦਿਨਾਂ ਨੂੰ ਸਹੁਰੇ ਘਰ ਚਲੀ ਜਾਣਾ ਹੈ। ਉਹ ਮਾਂ ਇਦਾਂ ਰੋ ਪੈਂਦੀ ਸੀ। ਤੇ ਸਖੀਆਂ ਨੇ ਕਹਿਣਾ, ਫੇਰ ਕੀ ਹੈ ਬੇਬੇ, ਵਾਪਸ ਆ ਜਾਏਗੀ 4 ਦਿਨਾਂ ਨੂੰ ਮਿਲਣ। ਤੇ ਮਾਂ ਨੇ ਕਹਿਣਾ, ਮਿਲਣ ਆਏਗੀ ਪਰ ਹੱਕ ਨਹੀਂ ਜਤਾਏਗੀ। ਮਿਲਣ ਆਏਗੀ ਜ਼ਰੂਰ ਪਰ ਹੱਕ ਨਹੀਂ ਜਤਾਏਗੀ, ਕਹੀ ਜਾਇਆ ਕਰੇਗੀ, ਮੈਂ ਤਾਂ ਘਰ ਜਾਨੀ, ਕੰਮ ਬਹੁਤ ਹੈ। ਔਰ ਹੁੰਦਾ ਗੁਰਮੁਖੋ, ਧੀਆਂ ਘਰ ਆਉਂਦੀਆਂ ਨੇ, ਬੇਬੇ ਮੈਂ ਤਾਂ ਜਾਨੀ ਆ, ਮੇਰਾ ਘਰ ਨਹੀਂ ਸਰਦਾ, ਹੱਕ ਨਹੀਂ ਜਤਾਉਂਦੀ। ਧੰਨ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਮੁਖ ਇਹ ਗੱਲ ਸਮਝ ਲੈਂਦੇ ਨੇ, ਜਿਵੇਂ ਸਿਰ ਵਿੱਚ ਤੇਲ ਪਿਆ ਤੇ ਬੱਚੀ ਨੇ ਸਮਝ ਲਿਆ ਮੈਂ ਕੱਲ ਜਾਂ ਪਰਸੋਂ ਆਪਣੇ ਪਿਤਾ ਦਾ ਘਰ ਛੱਡ ਕੇ ਚਲੀ ਜਾਣਾ ਹੈ, ਸਹੁਰੇ ਘਰ ਚਲੀ ਜਾਣਾ ਹੈ। ਕਹਿਣ ਲੱਗੇ ਗੁਰਮੁਖ ਦੇ ਅੰਦਰ ਨਾਮ ਰਸ ਪੈਦਾ ਹੁੰਦਾ ਹੈ ਤੇ ਗੁਰਮੁਖ ਵੀ ਸਮਝ ਲੈਂਦੇ ਨੇ ਅਸੀਂ ਸੰਸਾਰ ਛੱਡ ਕੇ ਰੱਬ ਦੇ ਘਰ ਚਲੇ ਜਾਣਾ ਹੈ। ਇਸ ਕਰਕੇ ਉਹਨਾਂ ਅੰਦਰ ਹਉਮੈ ਨਹੀਂ ਪੈਦਾ ਹੁੰਦੀ, ਸਮਝ ਪੈ ਜਾਂਦੀ ਹੈ। ਪੇਵਕੜੇ ਦਿਨ ਚਾਰ ਹੈ ਸਾਹੁਰੜੈ ਜਾਣਾ, ਪੇਕੇ ਘਰ ਤਾਂ ਚਾਰ ਦਿਨ ਆ ਭਾਈ, ਸਹੁਰੇ ਜਾਣਾ ਹੀ ਪੈਣਾ, ਸੰਸਾਰ ਤਾਂ ਚਾਰ ਦਿਨ ਆ, ਰੱਬ ਦੇ ਘਰ ਤਾਂ ਜਾਣਾ ਹੀ ਪੈਣਾ। ਗੁਰਮੁਖਾਂ ਨੂੰ ਸਮਝ ਪੈ ਜਾਂਦੀ ਹੈ, ਉਹਨਾਂ ਅੰਦਰ ਹਉਮੈ ਨਹੀਂ ਪੈਦਾ ਹੁੰਦੀ।
ਇਸ ਕਰਕੇ ਭਾਈ ਗੁਰਦਾਸ ਸਾਹਿਬ ਕਹਿੰਦੇ, ਅਸੀਂ ਗੁਰਮੁਖਾਂ ਦੀ ਵਡਿਆਈ ਕਰਦੇ ਹਾਂ, ਉਹ ਆਪਣਾ ਆਪ ਗਵਾ ਕੇ, ਹਉਮੈ ਛੱਡ ਕੇ ਇੱਕ ਪਰਮਾਤਮਾ ਦੀ ਬੰਦਗੀ ਕਰਦੇ ਹਨ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣੀ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ।